ਜਿੱਥੇ 1975 ਦੇ ਜਿਹੜੇ ਪਾਸ ਆਊਟ ਵਿਦਿਆਰਥੀ ਸੀਗੇ ਜਿਹੜੇ ਆਪਣੇ ਚੰਗੇ ਅਹੁਦਿਆਂ ਤੋਂ ਰਿਟਾਇਰ ਹੋ ਕੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਹੋਰ ਵੱਖ-ਵੱਖ ਸੰਸਥਾਵਾਂ ਦੇ ਵਿੱਚ ਵੱਖ-ਵੱਖ ਆਧਾਰਿਆਂ ਦੇ ਵਿੱਚ ਜਿਹੜਾ ਕੰਮ ਕੀਤਾ ਨੌਕਰੀਆਂ ਕੀਤੀਆਂ ਉਹਨਾਂ ਦੀ ਅੱਜ ਪੰਜਾਬ ਹੀ ਜਿਹੜੀ 골ਡਨ ਜੁਬਲੀ ਆ ਜਿਹੜੀ ਅੱਜ ਪਬਲਿਕ ਸਕੂਲ ਸਮਾਣਾ ਵਿਖੇ ਮਨਾਈ ਜਾ ਰਹੀ ਹੈ ਦੇ ਮਨ ਚ ਪਹਿਲਾਂ ਵੀ ਸੀ ਉਪਰਾਲਾ ਵੀ ਇਸ ਤਰ੍ਹਾਂ ਦਾ ਇੱਕ ਗੈਚ ਇਕੱਠਾ ਕਰੀ ਜਿਹਦੇ ਜਿਆਦਾ ਤਾਜਾ ਕਿ ਮੇਰੇ ਕੁਛ ਟਾਈਮ ਪਹਿਲਾਂ 3 ਮਹੀਨੇ ਪਹਿਲਾਂ ਕੁਛ ਬੰਦੇ ਮੇਲੇ ਮਿਲੇ ਮੈਂ ਕਿ ਉਹ ਟਾਈ ਅਪ ਦੇਣਾ ਨਾਲ ਅੱਜ ਕਮਰੇ ਇਧਰਨੇ ਪਾਸੇ ਮਾਈਕ ਪਾਇਆ ਸੀ ਨਾਲ ਲਾ ਕੇ ਬਾਅਦ ਦੇਖ ਕੇ ਬਣਿਆ ਮੁੰਡਾ ਦੱਖਣਾ ਉਹਨੀਆਂ ਬਹੁਤ ਬਦਲ ਗਿਆ ਬਹੁਤ ਤਰੱਕੀ ਕਰ ਗਿਆ ਜਿਹੜੇ ਬੱਚੇ ਨੇ ਉਹੀ ਸਾਡੇ ਸੂਬੇ ਦਾ ਸਰਮਾਇਆ ਨੇ ਉਹੀ ਸਾਡੇ ਦੇਸ਼ ਦਾ ਸਰਮਾਇਆ ਨੇ ਆ ਸਾਡਾ ਸਰਮਾਇਆ ਆ ਬੈਠੇ ਨੇ ਜਿਹੇ ਐਸਐਸ ਸਕੂਲ ਤੋਂ ਪੜ੍ਹ ਕੇ ਗਏ ਨੇ ਇਹਨਾਂ ਕਰਕੇ ਅੱਜ ਅਸੀਂ ਇਹਨਾਂ ਨੂੰ ਯਾਦ ਕਰ ਰਹੇ ਹਾਂ ਕਿਉਂਕਿ ਇਹ ਸਕੂਲ ਦਾ ਸਰਮਾਇਆ ਨੇ ਇਹ ਸਾਡੇ ਸੂਬੇ ਦਾ ਸਰਮਾਇਆ ਹੈ ਅੱਜ ਅਸੀਂ ਪਬਲਿਕ ਸਕੂਲ ਸਮਾਣਾ ਦੇ ਵਿਖੇ ਪਹੁੰਚਿਆ ਜਿੱਥੇ 1975 ਦੇ ਜਿਹੜੇ ਪਾਸ ਆਊਟ ਵਿਦਿਆਰਥੀ ਸੀਗੇ ਜਿਹੜੇ ਆਪਣੇ ਚੰਗੇ ਅਹੁਦਿਆਂ ਤੋਂ ਰਿਟਾਇਰ ਹੋ ਕੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਹੋਰ ਵੱਖ-ਵੱਖ ਸੰਸਥਾਵਾਂ ਦੇ ਵਿੱਚ ਵੱਖ-ਵੱਖ ਆਧਾਰਿਆਂ ਦੇ ਵਿੱਚ ਜਿਹੜਾ ਕੰਮ ਕੀਤਾ ਨੌਕਰੀਆਂ ਕੀਤੀਆਂ ਉਹਨਾਂ ਦੀ ਅੱਜ ਪੰਜਾਬ ਹੀ ਜਿਹੜੀ 골ਡਨ ਜੁਬਲੀ ਹੈ ਜਿਹੜੀ ਅੱਜ ਪਬਲਿਕ ਸਕੂਲ ਸੁਮਾਣਾ ਵਿਖੇ ਮਨਾਈ ਜਾ ਰਹੀ ਹੈ ਸੋ ਉਹਨਾਂ ਸਾਰੇ ਸਤਿਕਾਰਯੋਗ ਸੱਜਣਾ ਨੂੰ ਮੇਰੀਆਂ ਭੈਣਾਂ ਨੂੰ ਜਿਹੜੇ 50 ਸਾਲ ਪੂਰੇ ਕੀਤੇ ਨੇ ਜਿਨ੍ਹਾਂ ਨੇ ਇਥੋਂ ਪਾਸ ਆਊਟ ਕਰਕੇ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਸਾਡੇ ਸਕੂਲ ਦੇ ਜਿੰਨੇ ਸਾਰਾ ਅ ਅਗਰਵਾਸਵਾ ਦੇ ਪ੍ਰਧਾਨ ਨੇ ਮਦਨ ਜੀ ਹੋਗੇ ਸਾਰੀ ਟੀਮ ਹੋਗੀ ਜੀ ਸਾਰੇ ਇਹਨਾਂ ਨੂੰ ਵੀ ਮੁਬਾਰਕਬਾਦ ਸਾਡੇ ਪ੍ਰਿੰਸੀਪਲ ਸਾਹਿਬ ਸਾਡੇ ਸਾਰੇ ਸਤਿਕਾਰਯੋਗ ਬੱਚੀਆਂ ਟੀਚਰ ਸਾਹਿਬਾਨ ਸਾਰੇ ਇਹਨਾਂ ਨੂੰ ਮੁਬਾਰਕਬਾਦ ਕਿਉਂਕਿ ਇੱਕ ਬਹੁਤ ਮੀਲ ਪੱਥਰ ਹੈ ਜਿਹੜਾ ਅੱਜ ਇਹ ਕਰਨ ਜਾ ਰਹੇ ਕਿਉਂਕਿ ਇਹ ਇਤਿਹਾਸ ਦੇ ਵਿੱਚ ਲਿਖੇ ਜਾਣੀ ਹੈ ਗੱਲਾਂ ਬਾਤਾਂ ਕਿ 50ਵੀਂ ਜਿਹੜੀ 골ਡਨ ਜੁਬਲੀ ਆ ਉਹ ਪਬਲਿਕ ਸਕੂਲਾਂ ਮਾਣਾ ਦੇ ਵਿੱਚ ਮਨਾਈ ਗਈ ਮੈਨੂੰ ਲੱਗਾ ਬਹੁਤ ਟਾਵੇਂ ਇਹ ਜੀਆਂ ਸੰਸਥਾਵਾਂ ਨੇ ਜਿਹੜੀਆਂ ਇਹ ਚੀਜ਼ਾਂ ਯਾਦ ਰੱਖਦੀ ਨੇ ਸੋ ਸਾਰਾ ਇਹਨਾਂ ਨੂੰ ਵਧਾਈ ਵਧਾਈ ਦੇ ਪਾਤਰ ਨੇ ਔਰ ਉਮੀਦ ਹੈ ਕਿ ਸਕੂਲ ਇਹ ਜਣਾ ਸੰਸਥਾ ਹੈ ਇਹ ਹੋਰ ਵੀ ਤਰੱਕੀ ਆ ਜਿਹੜੀ ਮੰਤਰੀ ਸਾਹਿਬ ਅੱਜ ਦੇ ਬੱਚਿਆਂ ਨੂੰ ਕੀ ਸਨੇਹਾ ਦੇਣਾ ਚਾਹੁੰਗੇ ਦੇਖੋ ਸਾਡਾ ਫਰਜ਼ ਬਣਦਾ ਕਿ ਅਸੀਂ ਇੱਥੋਂ ਚੰਗਾ ਪੜ੍ਹੀਏ ਲਿਖੀਏ ਔਰ ਆਪਣੇ ਸੂਬੇ ਵਾਸਤੇ ਆਪਣੇ ਦੇਸ਼ ਵਾਸਤੇ ਜੋ ਚੰਗਾ ਹੋਵੇ ਜੋ ਵਧੀਆ ਹੋਵੇ ਉਹ ਕੰਮ ਕਰਨੇ ਸਾਰੇ ਆਪਾਂ ਜਿਹੜੇ ਕਰਿਆ ਮੇਰੇ ਮਨ ਚ ਪਹਿਲਾਂ ਵੀ ਸੀ ਉਪਰਾਲਾ ਵੀ ਇਸ ਤਰ੍ਹਾਂ ਦਾ ਇੱਕ ਬੈਚ ਇਕੱਠਾ ਕਰੀ ਜਿਹਦੇ ਜਿਆਦਾ ਤਾਜ਼ਾ ਕਰੀ ਮੇਰੇ ਉਸ ਟਾਈਮ ਪਹਿਲਾਂ 3-4 ਮਹੀਨੇ ਪਹਿਲਾਂ ਕੁਝ ਬੰਦੇ ਮਿਲੇ ਮਿਲੇ ਮੈਂ ਕਿਹਾ ਕੋਈ ਟਾਈ ਅਪ ਤੇ ਇਹਨਾਂ ਨਾਲ ਮੇਰੇ ਮਨ ਚ ਦੀ ਵੀ ਜਿਹਨਾਂ ਨੂੰ 50 ਸਾਲਾਂ ਤੋਂ ਕੋਈ 10th ਕੀਤੀ ਨੋਗਾ ਕਰੀ ਵੀ ਉਹਨਾਂ ਦਾ ਮਾਨ ਸਨਮਾਨ ਕਰੀਏ ਤੇ ਇਹਨਾਂ ਨੇ ਮੈਨੂੰ ਹਾਂਮੀ ਭਰੀ ਤੇ ਅੱਜ ਦਾ ਦਿਨ ਸਾਡੀ ਕਮੇਟੀ ਬੜੀ ਬਹੁਤ ਖੁਸ਼ੀਆਂ ਦਾ ਜਿਸ ਤਰ੍ਹਾਂ ਰੱਬ ਦਾ ਨਾਮ ਲਿਆ ਜਾਂਦਾ ਮੈਂ ਰੱਬ ਤੋਂ ਬਾਅਦ ਇਹਨਾਂ ਦਾ ਨਾਮ ਲੈਣਾ ਕਿਉਂਕਿ ਇਹ ਕੁਦਰਤੀ ਜਿਹੜੇ 80 ਮੁੰਡੇ ਦੀ ਉਸ ਟਾਈਮ ਦੇ 74 ਚ ਉਦਰਤੀ 99% ਗੈਸਟਰਡ ਅਫਸਰ ਰਟਾਇਰ ਹੋਣੇ ਸਾਡੇ ਸਕੂਲ ਵਾਸਤੇ ਬੜਾ ਮਾਣ ਸਾਡੇ ਸਟਾਫ ਵਾਸਤੇ ਖਾਸ ਕਰਕੇ ਮੇਰੇ ਵਾਸਤੇ ਬੜੀ ਮਾਣ ਦੀ ਗੱਲ ਆ ਵੀ ਇਹਨਾਂ ਤੋਂ ਅਸੀਂ ਤਾਂ ਨਾਮ ਲੈਣਾ ਵੀ ਸਾਨੂੰ ਦੇਣ ਦਾ ਫਕਰ ਹੋਇਆ ਇਹਨਾਂ ਵਾਸਤੇ ਮੈਂ ਫੇਰ ਇਹਨੇ ਸਾਰੇ ਸਟੂਡੈਂਟਾਂ ਨੂੰ ਪਬਲਿਕ ਸਕੂਲ ਦੀ ਜਿਹੜੀ ਆਨ ਸ਼ਾਨ ਰਹੀ ਨੇ ਮੁਬਾਰਕਾਂ ਸਰ ਕੀ ਕਹੋਗੇ ਕਿਹੜੇ ਸਾਲ ਦੇ ਵਿੱਚ ਤੁਸੀਂ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਗਏ ਹੋ ਔਰ ਮੈਂ ਇਸ ਸਕੂਲ ਦੇ ਵਿੱਚ ਡਾਕਟਰ ਤੋਂ ਆਇਆ 79 ਤੱਕ ਡੀਪੀਏ ਜੀ ਇਸ ਸਕੂਲ ਦੇ ਵਿੱਚ ਜੀ ਠੀਕ ਹੈ ਜੀ ਇਹ ਸਾਰੇ ਸਖਤ ਜਿਹੜੇ ਕਮਰੇ ਐ ਫਿਰ ਮੈਂ ਗੌਰਮੰਦ ਸਰਪਾ ਚਲਾ ਗਿਆ ਸੀ 80 ਦੇ ਵਿੱਚ ਛੱਡ ਕੇ ਜੀ ਹੋਰ ਅੱਜ ਕਿਦਾਂ ਦਾ ਮੈਨ ਮਹਿਸੂਸ ਕਰ ਰਹੇ ਹਾਂ ਵੀ ਸਕੂਲ ਚਾਹੀਓ ਬਹੁਤ ਵਧੀਆ ਯੂ ਆਰ ਕਵਿਸਟ ਟੂ ਹੈਵ ਯੋਰ ਸ਼ੂਟ ਪੜ੍ਹਨਾ ਕੋਈ ਚਾਹੀ ਨਹੀਂ ਸੀ ਕਿ ਪਿੱਛੇ ਗਰਾਊਂਡ ਹੁੰਦੀ ਸੀ ਆਹ ਕਿਦੀ ਮੈਂ ਖੜਾਉਣ ਦਾ ਯਕੀਨ ਨਹੀਂ ਸੀ ਸਾਡੀ ਅੱਜ ਕੱਲ੍ਹ ਉਸ ਸਕੂਲ ਬਣ ਗਿਆ ਆਹ ਕਮਰੇ ਇਧਰਲੇ ਪਾਸੇ ਮਹੀਂ ਪਾਇ ਸੀ ਨਾਲ ਲਾ ਕੇ ਬਾਅਦ ਵਿੱਚ ਵਿੱਚ ਬਣਿਆ ਉਹ ਦੁਕਾਨਾਂ ਬਣੀਆਂ ਬਹੁਤ ਬਦਲ ਗਿਆ ਬਹੁਤ ਤਰੱਕੀ ਕਰ ਗਿਆ ਇਹ ਸਕੂਲ ਆਇਆ ਜੀ ਬਹੁਤ ਮੈਨੇਜਮੈਂਟ ਦੇ ਇੱਥੇ ਸਾਧੂ ਸਿੰਘ ਸਾਧੂ ਰਾਮ ਜੀ ਦੇ ਸਾਡੇ ਹੈਡਵਾਸਟਰ ਠੀਕ ਹੈ ਉਹਨਾਂ ਨੇ ਬਹੁਤ ਮਿਹਨਤ ਕੀਤੀ ਸੀ ਬਦਲ ਮੰਗ ਕੀਤੀ